ਮੇਰੇ ਇਸ਼ਕ ਵਿੱਚ ਮਾਸ਼ੂਕ ਤੂੰ ਏ।
ਬਾਬਾ ਬੁੱਲੇ ਸ਼ਾਹ ਇੱਕ ਤਵੈਫਾਂ ਦੇ ਕੋਠੇ ਤੋਂ ਬਾਰਾਂ ਸਾਲ ਨਾਚ ਗਾਣਾ ਸਿੱਖ ਕੇ, ਇੱਕ ਤਵੈਫ ਦਾ ਰੂਪ ਧਾਰ ਕੇ ਆਪਣੇ ਪੀਰ ਓ ਮੁਰਸ਼ਦ ਸ਼ਾਹ ਇਨਾਇਤ ਕਾਦਰੀ ਦੇ ਦਰ ਤੇ ਜਾਣ ਦੀ ਕੋਸ਼ਿਸ਼ ਕਰਦਾ। ਕੋਈ ਐਸਾ ਢੰਗ ਕਰ ਲਵਾਂ ਕਿ ਪਹਿਚਾਣਿਆ ਨਾ ਜਾਵਾਂ, ਮੇਰੀ ਪਹਿਚਾਣ ਖਤਮ ਕਰ ਦੇਵਾਂ। ਪਹਿਲੇ ਜ਼ਾਤ ਸਿਫਾਤ ਸੇ ਹੋ ਨਿਰਮਲ, ਫਿਰ ਸਾਧੂ ਸੁੰਨ ਮੇਂ ਧਿਆਨ ਧਰੇ। ਸਿਮਰ ਸਿਮਰ ਸਿਮਰਨ ਸੇ ਪਰੇ, ਨਾਰਾਇਣ ਹਰੇ ਨਾਰਾਇਣ ਹਰੇ। ਕਿ ਪਹਿਲਾਂ ਮੈਂ ਆਪਣੀ ਜ਼ਾਤ ਖਤਮ ਕਰਾਂ, ਫਿਰ ਆਪਣੀ ਸਿਫਾਤ ਖਤਮ ਕਰਾਂ, ਤੇ ਫਿਰ ਜਾਵਾਂ ਆਪਣੇ ਗੁਰੂ ਦੇ ਦਰ ਤੇ। ਫਿਰ ਮੈਂ ਗੁਰੂ ਹੋ ਜਾਵਾਂ ਤੇ ਗੁਰੂ ਪੀਰ ਹੋ ਜਾਵੇ, ਗੁਰੂ ਮੈਂ ਹੋ ਜਾਵਾਂ ਤੇ ਮੈਂ ਗੁਰੂ ਹੋ ਜਾਵਾਂ। ਆਜਾ ਸੱਜਣਾ ਇੱਕ ਮਿੱਕ ਹੋ ਜਾਈਏ। ਆਪਣੇ ਮੁਰਸ਼ਿਦ ਦੇ ਦਰ ਤੇ ਪਹੁੰਚਦਾ ਹੈ। ਹਾਰ ਸਿੰਗਾਰ ਕੀਤਾ, ਨੱਕ 'ਚ ਨਥਲੀ, ਮਾਂਗ 'ਚ ਸੰਧੂਰ, ਕੰਨ 'ਚ ਝੁਮਕੇ, ਪੈਰਾਂ 'ਚ ਝਾਂਜਰਾਂ, ਹੱਥ 'ਚ ਵੰਗਾਂ। ਪਰ ਲੋਕਾਂ ਨੇ ਕਿਹਾ ਕਿ ਬਾਬੇ ਬੁੱਲੇ ਸ਼ਾਹ ਨੇ ਘੁੰਡ ਕੱਢਿਆ ਸੀ, ਤੇ ਮੈਂ ਕਿਹਾ ਘੁੰਡ ਨਹੀਂ ਕੱਢਿਆ ਸੀ। ਮੇਰੇ ਦਿਲ ਨੇ ਗਵਾਹੀ ਦਿੱਤੀ ਕਿ ਘੁੰਡ ਨਹੀਂ ਕੱਢਿਆ ਸੀ, ਕਿਉਂਕਿ ਜਦ ਯਾਰ ਯਾਰ ਦੇ ਸਾਹਮਣੇ ਹੋਵੇ ਤੇ ਫਿਰ ਪਰਦਾ ਨਹੀਂ ਰਹਿੰਦਾ। ਜਦ ਯਾਰ ਦੇ ਸਾਹਮਣੇ ਯਾਰ ਬੈਠਾ ਹੋਵੇ ਤੇ ਫਿਰ ਘੁੰਡ ਨਹੀਂ ਰਹਿੰਦਾ। ਸ਼ਾਹ ਇਨਾਇਤ ਕਹਿਣ ਲੱਗੇ, ਬੁੱਲ੍ਹਿਆ, ਤੂੰ ਸਾਨੂੰ ਮਨਾਉਣ ਆਇਆ? ਅੱਗੋਂ ਬਾਬਾ ਬੁੱਲੇ ਸ਼ਾਹ ਅੱਖਾਂ 'ਚ ਹੰਝੂ ਭਰ ਕੇ ਕਹਿੰਦਾ, ਬਾਬਾ, ਮੇਰੀ ਕੀ ਔਕਾਤ ਕਿ ਮੈਂ ਤੈਨੂੰ ਮਨਾ ਸਕਾਂ? ਜੇ ਤੂੰ ਮੇਰੇ ਮਨਾਇਆ ਮੰਨਦਾ ਹੁੰਦਾ ਤੇ ਫਿਰ ਮੈਨੂੰ ਬਾਰਾਂ ਸਾਲ ਜਾਣ ਦੀ ਜ਼ਰੂਰਤ ਕਿਉਂ ਪੈਂਦੀ ਹੈ? ਬਾਬਾ, ਮੈਂ ਤੈਨੂੰ ਮਨਾ ਨਹੀਂ ਸਕਦਾ, ਮੇਰੀ ਔਕਾਤ ਨਹੀਂ ਤੈਨੂੰ ਮਨਾਉਣ ਦੀ। ਸ਼ਾਹ ਇਨਾਇਤ ਸਾਈਂ ਕਹਿੰਦੇ, ਫਿਰ ਕੀ ਕਰਨਾ ਹੈ? ਬਾਬਾ, ਮੈਂ ਤੇ ਆਪਣਾ ਕਰਮ ਕਰਨ ਆਇਆ। ਕਿਹੜਾ? ਮੇਰੇ ਇਸ਼ਕ ਦੇ ਵਿੱਚ ਮਾਸ਼ੂਕ ਤੂੰ ਏ, ਮੇਰੇ ਇਸ਼ਕ ਦੇ ਵਿੱਚ ਮਾਸ਼ੂਕ ਤੂੰ ਏ।